ਲੀਟਰ ਕਿੱਡੀ ਕਰ ਦੂਗਾ 25।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਆ ਆਪਣੇ ਇੱਕ ਕਿਸਾਨ ਵੀਰ ਦੇ ਝੋਨਾ ਸੀਗਾ, ਇਹ ਡੱਕੇ ਮੱਚ ਜੇ ਰਹੇ ਸੀ, ਪੀਲੇਪਨ 'ਚ ਝੋਨਾ ਹੋ ਗਿਆ ਸੀਗਾ ਤੇ ਡੱਕੇ ਵੀ ਮੱਚ ਰਹੇ ਸੀਗੇ ਤੇ ਝੋਨਾ ਲਾਏ ਨੂੰ 12 ਦਿਨ ਹੋ ਗਏ ਸੀਗੇ। ਆਹ ਦੇਖੋ ਤੁਸੀਂ ਝੋਨੇ ਦੀ ਕੰਡੀਸ਼ਨ। ਤੇ ਇਹਨਾਂ ਨੂੰ ਆਪਾਂ ਕਈ ਵਾਰੀ ਕਿਸਾਨ ਵੀਰ ਕਹਿ ਦਿੰਦੇ ਆ ਵੀ ਸਲਫਰ ਪਾਣੀ ਪਹਿਲਾਂ ਹੀ ਨਹੀਂ ਖੜਦਾ ਤੇ ਸਲਫਰ ਕਿਉਂ ਦੇਈ ਜਾਂਦੇ ਹੋ? ਤੇ ਜਾਂ ਫਿਰ ਆਂਢੀ ਗੁਆਂਢੀ ਕਹਿ ਦਿੰਦਾ ਜੇ ਅਸੀਂ ਦੇ ਵੀ ਦਈਏ ਵੀ ਯਾਰ ਪਾਣੀ ਪਹਿਲਾਂ ਤੇਰੇ ਪਹਿਲਾਂ ਹੀ ਨਹੀਂ ਖੜਦਾ ਤੇ ਸਲਫਰ ਨਾਲ ਜਮਾਂ ਨਹੀਂ ਖੜਨਾ। ਤੇ ਕਿਸਾਨ ਵੀਰੋ, ਆਹ ਜਿਵੇਂ ਝੋਨਾ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਅਸੀਂ 10 ਕਿਲੋ ਚੂਨਾ ਕਲੀ ਤੇ 4 ਕਿਲੋ ਪ੍ਰੋਫਿਟ, ਜਿਹੜੀ ਜੈਸ਼ਲ ਕੰਪਨੀ ਦੀ ਆਉਂਦੀ ਹੈ ਸਲਫਰ, ਤੁਸੀਂ ਉਹੀ ਯੂਜ਼ ਕਰਨੀ ਹੈ। ਅਸੀਂ ਬਹੁਤ ਵਰਤ ਕੇ ਦੇਖੀ ਹੈ, ਪਰ ਜਿਹੜਾ ਰਿਜ਼ਲਟ ਜੈਸ਼ਲ ਕੰਪਨੀ ਦਾ, ਅਸੀਂ ਪਹਿਲੀ ਵਾਰ ਕੰਪਨੀ ਦਾ ਨਾਮ ਲੈ ਰਹੇ ਹਾਂ, ਤੁਸੀਂ ਉਹੀ ਚੀਜ਼ ਵਰਤ ਕੇ ਦੇਖਿਓ। ਜੈਸ਼ਲ ਕੰਪਨੀ ਦੀ ਪ੍ਰੋਫਿਟ ਦੇ ਨਾਂ ਤੇ ਵੀ ਆਉਂਦੀ ਹੈ ਤੇ ਹਰਿਆਲੀ ਦੇ ਨਾਂ ਤੇ ਵੀ ਆਉਂਦੀ ਹੈ। ਤੇ 8 ਕਿਲੋ 10 ਕਿਲੋ ਚੂਨਾ ਕਲੀ ਪਾਈ, 8-10 ਕਿਲੋ ਤੇ 4 ਕਿਲੋ ਆਪਣੀ ਸਲਫਰ ਪਵਾਈ। ਆਹ ਦੇਖੋ ਹੁਣ ਤੁਸੀਂ ਝੋਨਾ ਸੱਤਵੇਂ ਦਿਨ, ਤੁਸੀਂ ਸਕਰੀਨਸ਼ਾਟ ਲੈ ਕੇ ਬੈਕ ਸਾਈਡ ਤੇ ਦੇਖ ਸਕਦੇ ਹੋ, ਉਹੀ ਵਿਊ ਹੈ ਜਿਹੜਾ ਪਿੱਛੇ ਕੋਠਾ ਵਗੈਰਾ ਦਿਖ ਰਿਹਾ ਤੁਹਾਨੂੰ। ਆਹ ਦੇਖੋ ਤੁਸੀਂ ਹੁਣ ਕੰਡੀਸ਼ਨ ਸੱਤਵੇਂ ਦਿਨ, ਸਿਰਫ ਕਲੀ ਤੇ ਸਲਫਰ ਪਵਾਈ ਤੇ ਆਹ ਪਹਿਲਾਂ ਝੋਨੇ ਦੀ ਆਹ ਕੰਡੀਸ਼ਨ ਸੀ ਤੇ ਹੁਣ ਝੋਨਾ ਆਹ ਬਣ ਗਿਆ ਸੱਤਵੇਂ ਦਿਨ। ਆਹ ਦੇਖੋ ਵੀਰੋ, ਇਸ ਕਰਕੇ ਜਿਹੜੇ ਕਿਸਾਨ ਵੀਰ ਕਹਿ ਦਿੰਦੇ ਆ ਵੀ ਪਾਣੀ ਪਹਿਲਾਂ ਹੀ ਨਹੀਂ ਖੜਦਾ ਤੇ ਸਲਫਰ ਤੁਸੀਂ ਪਾ ਰਹੇ ਹੋ, ਜਮਾਂ ਨਹੀਂ ਖੜਨਾ। ਕਿਸਾਨ ਵੀਰੋ, 4 ਕਿਲੋ ਨਾਲ, 3.5, 4 ਕਿਲੋ ਨਾਲ ਤੁਹਾਡਾ ਪਾਣੀ ਦਾ ਕੋਈ ਮਤਲਬ ਨਹੀਂ ਖੜਨ ਨਾ ਖੜਨ ਦਾ। ਹਾਂ, ਜਦੋਂ ਆਪਾਂ 8-10 ਕਿਲੋ ਪਾਈਏ ਫਿਰ ਪਾਣੀ ਨਹੀਂ ਖੜਦਾ ਹੁੰਦਾ, ਫਿਰ ਪਾਣੀ ਸੋਕਣ ਵਾਸਤੇ ਹੁੰਦੀ ਜਦੋਂ ਆਪਾਂ 8-10 ਕਿਲੋ ਕੁਆਂਟੀਟੀ ਪਾਈਏ। ਤੇ 3.5, 4 ਕਿਲੋ ਤਾਂ ਤੁਹਾਡਾ ਧਰਤੀ ਦੇ ਰੋਮ ਖੋਲੂਗੀ, ਪੀਐਚ ਲੈਵਲ ਠੀਕ ਕਰੂਗੀ ਸਲਫਰ ਤੇ ਆਪਣੇ ਫੋਟ ਕਰਵਾਊਗੀ, ਹਰਾਪਨ ਲਿਆਊਗੀ, ਫੰਗੀਸਾਈਡ ਦਾ ਕੰਮ ਕਰੂਗੀ, ਪੀਐਚ ਲੈਵਲ ਠੀਕ ਕਰੂਗੀ। ਹੁਣ ਤੁਸੀਂ ਝੋਨੇ ਦੀ ਕੰਡੀਸ਼ਨ ਦੇਖੋ, ਆਹ ਦੇਖੋ ਕਿਸਾਨ ਵੀਰੋ, ਤੇ ਪਹਿਲਾਂ ਝੋਨੇ ਦੀ ਆਹ ਕੰਡੀਸ਼ਨ ਸੀ। ਕਿਸਾਨ ਵੀਰ ਕਹਿ ਰਿਹਾ ਸੀ ਕਿ ਦੁਬਾਰਾ ਲਾ ਦਈਏ, ਆਹ ਦੇਖੋ ਤੁਸੀਂ, ਪਰ ਉਹਨਾਂ ਨੇ ਸਿਰਫ ਸਾਰਾ ਕੁਝ ਪਾਈ ਬੈਠੇ ਸੀ ਉਹ, 33% ਜ਼ਿੰਕ, ਫੰਗੀਸਾਈਡ, DAP, urea, potash, chloro ਤੇ ਆਹ ਕੰਡੀਸ਼ਨ ਸੀਗੀ। ਤੇ ਕਲੀ ਸਲਫਰ ਤੋਂ ਬਾਅਦ ਸੱਤਵੇਂ ਦਿਨ ਤੁਸੀਂ ਦੇਖੋ ਹੁਣ ਝੋਨਾ। ਤੇ ਆਹੀ ਵੀਰੋ ਤੁਹਾਡੇ ਬੇਨਤੀ ਕਰਦਾ ਵੀ ਝੋਨਾ ਤੁਹਾਡਾ ਡੱਕੇ ਮੱਚ ਰਹੇ ਆ ਤਾਂ 10 ਕਿਲੋ ਚੂਨਾ ਕਲੀ, 10 ਕਿਲੋ ਚੂਨਾ ਕਲੀ ਤੇ 3.5, 4 ਕਿਲੋ ਆਪਣੀ 80% WDG ਵਾਲੀ ਸਲਫਰ ਤੇ ਜੈਸ਼ੀਲ ਕੰਪਨੀ ਦੀ ਹੋਵੇ, ਪ੍ਰੋਫਿਟ ਤੇ ਜੈਸ਼ੀਲ ਦੇ ਨਾਂ ਤੇ ਆਉਂਦੀ ਹੈ। ਆਹ ਝੋਨੇ ਦੀ ਕੰਡੀਸ਼ਨ ਹੁਣ ਦੇਖੋ ਤੁਸੀਂ, ਪਹਿਲਾਂ ਆਹ ਕੰਡੀਸ਼ਨ ਸੀਗੀ, ਜ਼ੂਮ ਕਰਕੇ ਦਿਖਾ ਰਹੇ ਹਾਂ। ਆਹ ਦੇਖੋ ਤੁਸੀਂ, ਡੱਕੇ ਮੱਚ ਰਹੇ ਸੀਗੇ ਤੇ ਹੁਣ ਝੋਨੇ ਦੀ ਆਹ ਕੰਡੀਸ਼ਨ। ਤੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਵੀਡੀਓ ਪਹੁੰਚ ਸਕੇ। ਤੇ ਮੇਰੇ ਵੀਰ ਜਿਹੜੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਆਹ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ, ਆਹ ਕੰਡੀਸ਼ਨ ਸੀ ਝੋਨੇ ਦੀ। ਤੇ ਸੱਤਵੇਂ ਅੱਠਵੇਂ ਦਿਨ ਆਹ ਦੇਖੋ ਤੁਸੀਂ, ਫੋਟ ਕਰਨ ਲੱਗ ਗਿਆ ਤੇ ਸਾਰੇ ਡੱਕੇ ਚੱਲ ਪਏ। ਧੰਨਵਾਦ ਜੀ।